ਆ ਗਿਆ ਮਰਾਂਗੇ ਨਹੀਂ ਲਗਣ ਨਹੀਂ ਦੇਾਂਗੇ ਜਿਹੜੀ ਜੰਗ ਹੈ ਆਪਣੀ ਮਾਲਕ ਮਰਦਾਬਾ ਸੁਗਾਓ ਸੁਗਾਓ ਇਹ ਜਿਹੜੀ ਸਾਡੇ ਕੋਰਪੋਰੇਟ ਘਰ ਦੇ ਘਰਾਂ ਦੇ ਕੋਲ ਫੈਕਟਰੀ ਲੱਗ ਰਹੀ ਹੈ ਅਸੀਂ ਪ੍ਰਜਾ ਜਨ ਨੂੰ ਬਹੁਤ ਬੇਨਤੀ ਕਰ ਲਈ ਬਹੁਤ ਕੁਝ ਬਹੁਤ 1.5-2 ਸਾਲ ਹੋ ਗਏ ਧਰਨੇ ਲਾਉਂਦਿਆਂ ਨੂੰ ਬਹੁਤ ਸਾਰਾ ਕੁਝ ਕਰਕੇ ਦੇਖ ਲਿਆ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਇਸ ਕਰਕੇ ਹੁਣ ਅਸੀਂ ਫੈਸਲਾ ਕਰ ਲਿਆ ਵੀ ਫੈਕਟਰੀ ਲਾ ਲਨ ਤੋਂ ਅਸੀਂ ਆਪਣੇ ਘਰ ਵੇਚ ਕੇ ਤੋਂ ਜਾ ਰਹੇ ਹਾਂ ਸਾਡੀ ਕਿ ਜ਼ਹਿਰੀਲੀ ਗੈਸ ਫੱਟਦੀ ਲੱਗ ਰਹੀ ਹੈ ਬਾਇਓ ਗੈਸ ਤੇ ਉਹ ਫੈਕਟਰੀ ਬਹੁਤ ਹੀ ਮਤਲਬ ਨੁਕਸਾਨਦਾਇਕ ਹੈਗੀ ਆ ਪੁੰਗਰਾਲੀ ਸਿੱਖਾਂ ਇਹ ਫੈਕਟਰੀ ਪਹਿਲਾਂ ਲੱਗੀ ਹੈ ਜਿਹੜੇ ਪੋਸਟਰ ਇਸ ਲਈ ਲਗਾਏ ਗਏ ਨੇ ਕਿ ਕਿਉਂਕਿ ਇੱਥੇ ਰਹਿਣ ਜੋਗਾ ਰਹਿਣਾ ਨਹੀਂ ਹੈਗਾ ਵਾਤਾਵਰਣ ਬੱਚਿਆਂ ਨੇ ਬਿਮਾਰ ਹੋਣਾ ਬੁੱਢਿਆਂ ਨੇ ਸuffer ਕਰਨਾ ਸਾਨੂੰ ਸਾਰਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਤੇ ਆ ਫਿਰ ਆਪਾਂ ਨੂੰ ਇਹ ਪਿੰਡ ਬਕਾਉ ਹੀ ਕਰਨਾ ਪਿਆ ਕਿਉਂਕਿ ਇਹ ਰਹਿਣ ਜੋਗੀ ਨਹੀਂ ਰਹਿਣਾ ਕੀ ਨਾਮ ਤੁਹਾਡਾ ਹੈ ਮਾਲਵਿੰਦਰ ਸਿੰਘ ਮਲੇ ਤੁਸੀਂ ਪਿੰਡਾਂ ਦੇ ਵਿੱਚ ਲਗਾਏ ਨੇ ਇਹ ਸਾਡੇ ਪਿੰਡ ਬਕਾਉ ਹਨ ਨੇ ਬਾਹਰ ਵੀ ਲਗਾਏ ਨੇ ਕੀ ਮਾਮਲਾ ਤੇ ਜਿਹੜੀ ਸਾਡੇ ਕੋਲ ਪਿੰਡਾਂ ਦੇ ਘਰ ਦੇ ਘਰਾਂ ਦੇ ਕੋਲ ਫੱਕੀ ਲੱਗ ਰਹੀ ਹੈ ਅਸੀਂ ਪ੍ਰਸ਼ਾਸਨ ਨੂੰ ਬਹੁਤ ਬੇਨਤੀ ਕਰ ਲਈ ਬਹੁਤ ਕੁਝ ਬਹੁਤ 1.5-2 ਸਾਲ ਹੋ ਗਿਆ ਉਹਨਾਂ ਨੂੰ ਧਰਨੇ ਲਾਉਂਦਿਆਂ ਨੂੰ ਬਹੁਤ ਸਾਰਾ ਕੁਝ ਕਰਕੇ ਦੇਖ ਲਿਆ ਪਰ ਸਾਡੀ ਕੋਈ ਧਨਵਾਈ ਨਹੀਂ ਹੋਈ ਇਸ ਕਰਕੇ ਹੁਣ ਅਸੀਂ ਫੈਸਲਾ ਕਰ ਲਿਆ ਵੇ ਫੈਕਟਰੀ ਲਾ ਲਨ ਤੋਂ ਅਸੀਂ ਆਪਣੇ ਘਰ ਵਿੱਚ ਹੀ ਕਿਥੇ ਜਾ ਰਹੇ ਹਾਂ ਸਾਰਾ ਬੰਦਾ ਸਾਰੇ ਕਈ ਹਰ ਸਾਰੇ ਬੰਦਾ ਕਿੰਨੇ ਬੰਦੇ ਨਹੀਂ ਇਹਦੇ ਵੀ 10 ਪਰ ਬੰਦਾ ਕੀ ਕਾਰਨ ਕੀ ਆ ਫੈਕਟਰੀ ਦਾ ਕੀ ਨੁਕਸਾਨ ਨੇ ਉਹਦੇ ਜੀ ਉਹਨੇ ਪਾਣੀ ਦੂਸ਼ਿਤ ਕਰਨਾ ਹੈ ਹਵਾ ਦੂਸ਼ਿਤ ਕਰਨੀ ਹੈ ਸਾਰੇ ਨੁਕਸਾਨ ਆਏ ਉਹਦੇ ਨਾਲ ਦੀ ਫੈਕਟਰੀ ਘਰਾਈ ਦਾ ਜੁੱਤਾ ਚੱਲਦੀ ਹੈ ਅਸੀਂ ਦੇਖ ਕੇ ਆਏ ਜਾ ਕੇ ਉੱਥੇ ਲੋਕਾਂ ਦਾ ਉਹਦੇ ਲੋਕ ਕਹਿੰਦੇ ਅਸੀਂ ਛੱਡ ਕੇ ਚਲੇ ਜਾਣਾ ਇੱਥੋਂ ਅਸੀਂ ਪਹਿਲੇ ਹੀ ਜਾਣਾ ਨੂੰ ਫੈਕਟਰੀ ਲਾ ਕੋਣ ਦੇ ਇਹ ਪਿੰਡ ਦੀ ਛੱਡੇ ਪਿੰਡ ਵੀ ਨਹੀਂ ਜੀ ਉਹਦੀ ਉਹਨਾਂ ਨਾਲ ਗੱਲ ਨਹੀਂ ਹੋਈ ਸੀ ਬਹੁਤ ਵਾਰੀ ਗੱਲ ਹੋਈ ਜੀ ਇਹ ਕਾਰਨ ਕੀ ਆ ਫਿਰ ਹੋਰ ਜਿਹੜਾ ਵੀ ਜਿਹੜਾ ਉਹ ਲਾਉਣ ਦੇ ਕੋਈ ਕਹਿੰਦੇ ਅਸੀਂ ਲਾਉਣੀਏ ਲਾਉਣੀਏ ਤੁਹਾਡੀ ਉਹ ਆਏ ਨੇ ਤੁਹਾਡੇ ਕੋਲ ਗੱਦੀ ਗੱਲਬਾਤ ਹੋਈ ਉਹਨਾਂ ਨਾਲ ਹਾਂਜੀ ਕਈ ਵਾਰੀ ਗੱਲਬਾਤ ਹੋਈ ਹੈ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਰਹਿਣ ਦਿਓ ਪਰ ਨਗਰ ਖਰਾਬ ਬਰਬਾਦ ਹੋ ਜੇ ਇਸ ਤਰ੍ਹਾਂ ਹੁੰਦੀ ਹੈ ਜੀ ਪਰ ਉਹ ਨਹੀਂ ਮੰਨਦੇ ਨਹੀਂ ਹੁਣ ਜੋ ਫੈਕਟਰੀ ਲੱਗ ਗਈ ਹੁਣ ਅਗਲਾ ਸਟੈਪ ਕੀ ਹੈ ਹੋਰ ਅਸੀਂ ਪ੍ਰਿੰਟ ਤਾਂ ਆਪਣੇ ਵਕਾਊ ਲਾਤਾ ਪ੍ਰਿੰਟ ਵਕਾਊ ਲਾਦਾ ਇਹ ਸਾਡੀ ਹੁਣ ਕੋਈ ਨਹੀਂ ਸੁਣਵਾਈ ਹੁੰਦੀ ਅਸੀਂ 28 ਤਰੀਕ ਨੂੰ ਆਪਣੇ ਰੋਡ ਜਮ ਕਰਾਂਗੇ ਇਹਦਾ ਮੇਨ ਰੋਡ ਹੈ ਸਾਡੇ ਜਮ ਪਹਿਲਾਂ ਵੀ ਕੀਤੀ ਹੈ ਜਦੋਂ ਤੁਹਾਨੂੰ ਆਸ਼ਵਾਸਾ ਮਿਲਦਾ ਤੁਸੀਂ ਸਰਪ੍ਰਾਈਜ਼ ਜ ਕਿਸ ਗੱਲ ਤੋਂ ਬੱਕੜੀ ਮੰਗ ਹੋਊਗੀ ਜਿਹੜਾ ਤੁਸੀਂ ਜਿੰਨਾ ਚਿਰ ਫੈਕਟਰੀ ਜਿੰਦਾ ਹੀ ਨਾ ਹੋਵੇ ਉਹ ਬੰਦ ਨਹੀਂ ਕਰਦੇ ਜੀ ਸਾਨੂੰ ਪੂਰਾ ਜਵਾਬ ਨਹੀਂ ਮਿਲਦਾ ਉਹਨਾਂ ਚਿਰ ਡਰਨਾ ਹੀ ਚਾਹ ਕੋਣਾ ਜੀ ਆ ਪ੍ਰਸ਼ਾਸਨ ਉਹ ਕਹਿੰਦਾ ਪੂਰੀ ਕੰਦੀ ਕਰਕੇ ਵਰਕਰਾਂ ਨੂੰ ਬਹੁਤ ਵਾਰੀ ਹੋਈ ਜੀ 10 15 ਵਾਰੀ ਗੱਲ ਹੋਣੀ ਜੀ ਪਰ ਕੋਈ ਸਾਡੀ ਸਰਵਾਈ ਨਹੀਂ ਲੋਕ ਸਭਾ ਕਾਉਣਾ ਆ ਰਹੀਆਂ ਨੇ ਜਿਵੇਂ ਪਾਰਟੀ ਆਉਂਦੀ ਹੈ ਫੇਰੀ ਇਸ ਕਰਦੀ ਅੱਗੇ ਨਿੱਕੀਵੇਂ ਕਹਿੰਦੇ ਸਾਰੀਆਂ ਬਾਲੀਆਂ ਸਾਡੇ ਕੋਲ ਆ ਰਹੀਆਂ ਨੇ ਜੀ ਸਾਡੇ ਨਗਰਾਂ ਦਾ ਇਹ ਫੈਸਲਾ ਹੈ ਜਿਹੜੀ ਜਿਹੜੀ ਪਾਰਟੀ ਸਾਡੇ ਨਾਲ ਖੜੂਗੀ ਸਹੀ ਮੰਨ ਤੋਂ ਉਹ ਵੋਟਾਂ ਪਾਵੂਗੀ ਨਹੀਂ ਸਾਡੇ ਪਿੰਡ ਦੇ ਕੋਈ ਉਮੀਦਵਾਰ ਬੜੂਗਾ ਨਹੀਂ ਹਰ ਇੱਕ ਸਰਪੰਦ ਦੇ ਵਿੱਚ ਪਿੰਡ ਬਕਾਉ ਦੇ ਪੋਸਟਰ ਲਗਾਏ ਨੇ ਕਾਰਨ ਕੀ ਹੈ ਸਰ ਪਿੰਡ ਬਕਾਉ ਦੇ ਆਪਾਂ ਨੇ ਮੈਂ ਸਰਪੰਚ ਸਾਹਿਬ ਮਾਨਵਿੰਦਰ ਸਾਹਿਬ ਦੀ ਮਤਲਬ ਵਾਈਫ ਹੈਗੀ ਹਾਂ ਤੇ ਸਰ ਅਸੀਂ ਇਹ ਜਿਹੜੇ ਮਤਲਬ ਪੋਸਟਰ ਲਗਾਏ ਨੇ ਇਸ ਮੰਤ ਲਗਾਏ ਨਹੀਂ ਕਿਉਂਕਿ ਇੱਥੇ ਸਾਡੀ ਇੱਕ ਜ਼ਹਿਰੀਲੀ ਗੈਸ ਫੈਕਟਰੀ ਲੱਗ ਰਹੀ ਹੈ ਬਾਇਓ ਗੈਸ ਤੇ ਉਹ ਫੈਕਟਰੀ ਬਹੁਤ ਹੀ ਮਤਲਬ ਨੁਕਸਾਨਦਾਇਕ ਹੈਗੀ ਆ ਪੁੰਗਰਾਲੀ ਸਿੱਖਾਂ ਇਹ ਫੈਕਟਰੀ ਪਹਿਲਾਂ ਲੱਗੀ ਹੈਗੀ ਆ ਸੋਰੀ ਰਾਜਪੂਤਾਂ ਤੇ ਉੱਥੇ ਇਹ ਫੈਕਟਰੀ ਲੱਗੀ ਆ ਤਾਂ ਉੱਥੇ ਮਤਲਬ ਸਾਡੀ ਜਿਹੜੀ ਪੂਰੀ ਪੰਚਾਇਤ ਪਿੰਡ ਦੇ ਪਤਵੰਤੇ ਸੱਜਣ ਨੇ ਉਹ ਸਾਰੇ ਜਾਣੇ ਜਾ ਕੇ ਉੱਥੇ ਉਹਨਾਂ ਨੇ ਮਤਲਬ ਚੈੱਕ ਕੀਤਾ ਤਾਂ ਉਹ ਉੱਥੇ ਉਹਨਾਂ ਮਤਲਬ 10 ਮਿੰਟ ਵੀ ਉਹ ਖੜ੍ਹ ਨਹੀਂ ਸਕੇ 10 ਮਿੰਟ ਵੀ ਉਹਨਾਂ ਨੂੰ ਖੜਨਾ ਮੁਸ਼ਕਲ ਹੋ ਗਿਆ ਸੀ ਇੰਨੀ ਜ਼ਿਆਦਾ ਮਤਲਬ ਗੰਦਗੀ ਹੋ ਤੇ ਸਮੈਲ ਸੀਗੀ ਉੱਥੇ ਮਤਲਬ ਤੁਸੀਂ ਕੁਝ ਸਮਝ ਸਕਦੇ ਹੋ ਕਿ ਕਿਹੋ ਜੀ ਇਹ ਮਤਲਬ ਬਿਮਾਰੀਆਂ ਫੈਲਣ ਵਾਲੀ ਇਹ ਘਟੀਆ ਗੈਸ ਜਾਂ ਆਪਣੀ ਮਤਲਬ ਕਿ ਦਿਮਾਗ ਤੇ ਨੂੰ ਚੜਨ ਵਾਲੀ ਤਾਂ ਇੰਨੀ ਗੰਦੀ ਗੈਸ ਸੀਗੀ ਤੇ ਉੱਥੇ 10 ਮਿੰਟ ਨਹੀਂ ਖੜ ਹੋਇਆ ਤਾਂ ਪੂਰਾ ਜੀਵਨ ਉੱਥੇ ਆਪਾਂ ਕਿਵੇਂ ਰਹਿ ਸਕਦੇ ਆ 6 ਮਿੰਟ ਤੁਸੀਂ ਦਿੱਸੇ ਪਿੰਡ ਦੀ ਫੈਕਟਰੀ ਲੱਗ ਰਹੀ ਆ ਉਹਨੂੰ ਲੈ ਕੇ ਤੁਸੀਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲਿਆ ਜੀ ਬਿਲਕੁਲ ਸਾਡੇ ਨਾਲ ਸਾਡੇ ਮਤਲਬ ਜਿਹੜੇ ਸਰਪੰਚ ਸਾਹਿਬ ਇਹ ਆਪਾਂ ਦੀ ਪੰਚਾਇਤ ਹੈਗੀ ਆ ਇਹ ਪਿੰਡੇ ਸਾਰੇ ਲੋਕ ਇਕੱਠੇ ਹੋ ਕੇ ਟਾਈਮ ਟੂ ਟਾਈਮ ਉਹਨਾਂ ਨਾਲ ਮਤਲਬ ਬਰਾਬਤਾ ਕਰਦੇ ਰਹਿੰਦੇ ਨੇ ਇਸ ਗੱਲ ਨਾਲ ਮਤਲਬ ਜਦੋਂ ਤੇ ਸਟਾਰਟ ਹੋਈ ਉਦੋਂ ਤੇ ਇਹਨਾਂ ਨੇ ਗੱਲ ਕਰਨੀ ਸ਼ੁਰੂ ਕਰਤੀ ਸੀ ਇਹ ਮਤਲਬ ਗੱਲ ਕਰਦੇ ਸੀਗੇ ਪਰ ਉਹਨਾਂ ਨੇ ਤਾਂ ਜਿਵੇਂ ਪ੍ਰਸ਼ਾਸਨ ਨੇ ਦੇ ਰੋ ਜੁਈ ਨਹੀਂ ਕਰ ਰਹੀ ਕੰਮ ਤੇ ਉਹ ਪਿੰਡਾਂ ਨਾਲ ਰੂੜੂ ਜਵਾਬ ਕੀਤਾ ਸੀ ਹਾਂਜੀ ਧਰਨਾ ਚੱਤੀ ਆ ਸੀ ਉੱਥੋਂ ਕਿਸ ਕਿਸ ਗੱਲ ਵਿੱਚ ਚੱਕਰ ਸਰ ਉਹਨਾਂ ਦਾ ਜਿਹੜਾ ਧਰਨਾ ਸੀ ਇਸ ਕਰਕੇ ਚੱਕਿਆ ਸੀ ਕਿਉਂਕਿ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਇਹ ਫੈਕਟਰੀ ਨਹੀਂ ਲਾਈ ਜਾਏਗੀ ਇਹਨਾਂ ਨੇ ਦਿੱਤਾ ਸੀ ਸਰ ਇਹ ਜਿਹੜੀ ਮਤਲਬ ਆਪਣੇ ਐਡੀਸੀ ਸਾਹਿਬ ਨੇ ਉਹਨਾਂ ਨੇ ਕਿਹਾ ਸੀ ਕਿ ਇਹ ਧਰਨਾ ਮਤਲਬ ਫੈਕਟਰੀ ਨਹੀਂ ਲੱਗੇਗੀ ਪਰ ਇਸ ਆਸ਼ਵਾਸਨ ਦੇ ਨਾਲ ਪਿੰਡ ਦੇ ਜਿਹੜੇ ਲੋਕ ਸੀਗੇ ਇਹਨਾਂ ਨੇ ਧਰਨਾ ਚੱਕ ਲਿਆ ਸੀ ਸਹਿਮਤੀ ਬਣ ਗਈ ਇਹ ਲੜਾਈ ਕਿੰਨੇ ਟਾਈਮ ਤੋਂ ਚੱਲਦੀ ਹੋਈ ਹੈ ਸਾਰੀ ਲੜਾਈ 2 ਸਾਲਾਂ ਤੋਂ ਪਿਛਲੇ 2 ਸਾਲਾਂ ਤੋਂ ਚੱਲ ਰਹੀ ਹੈ ਪਿਛਲੇ 2 ਸਾਲਾਂ ਤੋਂ ਮਤਲਬ ਇਹ ਚਾਰ ਦਿਵਾਰੀ ਬਣੀ ਸੀ ਇਹ ਫੈਕਟਰੀ ਤੋਂ ਚੱਲਦਾ ਤੇ ਨੇਸਰ ਚੱਲਦਾ ਪਿਆ ਜੀ ਉਹ ਟਾਈਮ ਟੂ ਟਾਈਮ ਆਉਂਦੇ ਆ ਆਪਣਾ ਮਤਲਬ ਕੰਮ ਕਰਨ ਉੱਤੇ ਸ਼ੁਰੂ ਕਰਦੇ ਨੇ ਜਿਹੜੇ ਪੋਸਟਰ ਲਗਾਏ ਨੇ ਟੀਊਨ ਕਾ ਦੀ ਸੀ ਪੋਸਟਰ ਸਾਰੇ ਪੋਸਟਰ ਅਸਲੀ ਲਗਾਏ ਗਏ ਨੇ ਕਿਉਂਕਿ ਇੱਥੇ ਰਹਿਣ ਜੋਗ ਦਾ ਰਹਿਣਾ ਨਹੀਂ ਹੈਗਾ ਵਾਤਾਵਰਨ ਬੱਚਿਆਂ ਨੇ ਬਿਮਾਰ ਹੋਣਾ ਬੁੱਢਿਆਂ ਨੇ ਸਫਰ ਕਰਨਾ ਸਾਨੂੰ ਸਾਰਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਤੇ ਫਿਰ ਆਪਾਂ ਨੂੰ ਇਹ ਪਿੰਡ ਬਕਾਉ ਹੀ ਕਰਨਾ ਪਿਆ ਕਿਉਂਕਿ ਇਹ ਰਹਿਣ ਜੋਗ ਨਹੀਂ ਰਹਿਣਾ ਕੀ ਨਾ ਜੀ ਮੇਰਾ ਨਾਮ ਕੁਲਵੰਦਰ ਸਿੰਘਾ ਜੀ ਸਰੋਦਰ ਸਿੰਘ ਜੀ ਕਿੱਲਾ ਤੁਸੀਂ ਪੋਸਟਰ ਉਤਾਰ ਰਹੇ ਹੋ ਸਾਡਾ ਪਿੰਡ ਬਕਾਉ ਕਿਹੜੇ ਕਾਰਨ ਸਰ ਅਸੀਂ ਬਹੁਤ ਦੁਖੀ ਆ ਜੀ ਸਾਨੂੰ 2 ਸਾਲ ਹੋ ਗਏ ਸਾਡੇ ਪ੍ਰਸ਼ਾਸਨ ਵੀ ਉਹਨਾਂ ਦੇ ਨਾਲ ਰਲਿਆ ਹੈ ਜਿਸੀਂ ਇਹੀ ਕਹਿ ਸਕਦੇ ਹਾਂ ਕਿ ਜੋ ਹੁਣ ਸਾਨੂੰ ਮਿਸ਼ਵਾਇਦਵਾਦ ਹੁੰਦਾ ਹੈ ਨਾ ਸਾਡੀ ਕੋਈ ਸੁਣਵਾਈ ਹੋ ਰਹੀ ਹੈ ਜੀ ਕਿਹਨਾਂ ਦੇ ਨਾਲ ਰਲਿਆ ਹੈ ਕੋਈ ਹੁਣ ਫਾਈਟਰੀਆਂ ਨਾਲ ਰਲਿਆ ਹੈ ਸਾਡੇ ਪਿੰਡ ਦੇ ਭਵਿੰਦਰ ਸਿੰਘ ਨੇ ਜੀ ਉਹ ਸਾਨੂੰ ਉਹਨਾਂ ਨੂੰ ਅਸੀਂ ਬਹੁਤ ਬੇਨਤੀਆਂ ਕਰ ਕਰ ਕੇ ਕਹੋ ਕਿ ਕੋਈ ਹੋਰ ਪ੍ਰੋਜੈਕਟ ਲਾ ਲਓ ਵੀ ਜਾਂ ਕਿੱਦਾਂ ਕਰਕੇ ਵੀ ਆਪਣੇ ਪਿੰਡ ਦਾ ਨੁਕਸਾਨ ਹੋਊਗਾ ਸਾਡਾ ਉਹਨਾਂ ਵਾਲਾ ਪਾਣੀ ਹਵਾ ਧੂਪ ਸਾਰਾ ਕੋੜੇ ਨੇ ਕਰ ਦੇਣਾ ਜੀ ਹੁਣ 40 40 ਫੁੱਟ ਦੇ ਟੋਏ ਪੁੱਟੇ ਪਏ ਜੀ ਉੱਥੇ ਜਾ ਕੇ ਤਾਂ ਦੇਖੋ ਇਹਨਾਂ ਦੇ ਮਸ਼ੀਨਾਂ ਉਹਨਾਂ ਚੱਲਦੀਆਂ ਨੇ ਕੋਈ ਪ੍ਰਸ਼ਾਸਨ ਰੋਕ ਨਹੀਂ ਰਿਹਾ ਸਾਨੂੰ ਐਡੀ ਉਹਨੇ ਆਪਣੇ ADC ਸਾਹਿਬ ਨੇ ਕਿਹਾ ਸੀ ਜਿੰਨਾ ਚਿਰ 70% ਵੀ ਲੋਕਾਂ ਦੀ ਸਹਿਮਤੀ ਨਹੀਂ ਹੁੰਦੀ ਜਦੋਂ ਸਾਡਾ ਧਰਨਾ ਤੇ ਵੀ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ ਇਹਨਾਂ ਨੇ ਉਦੋਂ ਉਹਦੇ باوجود ਫੇਰ ਕੰਮ ਚਲਾਤਾ ਜੀ ਤੇ ਬਾਕੀ ਉਹ ਪਰਮਿੰਦਰ ਸਿੰਘ ਰੋਜ ਇਹ ਹਵਾਲਾ ਦਿੰਦਾ ਕਹਿੰਦਾ ਜੇ ਤੁਸੀਂ ਮੇਰੀ ਫੈਕਟਰੀ ਨਹੀਂ ਲੱਗਣ ਦਿੰਦੇ ਤਾਂ ਇਹ ਕਹਿੰਦਾ ਮੈਂ ਆਪਣੇ DC ਸਾਹਿਬ ਦੇ ਦਫ਼ਤਰ ਦੇ ਮੂਹਰੇ ਜਾ ਕੇ ਸ਼ੂਟ ਕਰ ਲੂੰਗਾ ਕਦੇ ਕਹਿੰਦਾ ਮੈਂ ਨਹਿਰ ਤੇ ਛਾਲ ਮਾਰ ਲੈਣੀ ਆ ਬਕਾਇਦਾ ADC ਦੇ ਐਡੀਨ ਸਾਹਿਬ ਦੀ ਮਜ਼ਦੂਰੀ ਤੇ ਗੱਲਾਂ ਕਰੀਆਂ ਨੇ ਉਹਨੇ ਇਸ ਤਰ੍ਹਾਂ ਦੀ ਕਾਰਵਾਈ ਚਾਹ ਰਹੇ ਜਿਹੜੀ ਐਜੇ ਬੰਦਾ ਕਰਦੇ ਸਾਰਾ ਸਾਡੀ ਬੇਨਤੀ ਇਹ ਆ ਵੀ ਅਸੀਂ ਇਹਨੂੰ ਜੜ ਤੋਂ ਖਤਮ ਕਰਨਾ ਚਾਹੁੰਦੇ ਆ ਵੀ ਸਾਡੇ ਪਿੰਡੇ ਫੈੜੀ ਨਹੀਂ ਲੱਗਣੀ ਚਾਹੀਦੀ ਸਾਡੇ ਆ ਮਾਲਾ ਆਉਣ ਵਾਲੇ ਬੱਚਿਆਂ ਦਾ ਭਵਿੱਖ ਮਾਲਾ ਵੀ ਆਓ ਦੇਖੋ ਹੁਣ ਇੱਕ ਤਾਂ ਬਿਮਾਰੀ ਕਰਨੀ ਹੋਰਾਂਗੇ ਫੇਰ ਅਰਥੇ ਪੱਖੋਂ ਮਰਾਂਗੇ ਸਾਡਾ ਪੈਸਾ ਸਾਡੇ ਕੋਲ ਲੋਕ ਤਾਂ ਪਹਿਲੇ ਹੀ ਕਰਜ਼ਾਈ ਨੇ ਜੀ ਇਹ ਹੁਣ ਪਿੰਡ ਵਿਖਾਉ ਲਾਇਆ ਹੋਇਆ ਦਾ ਪਿੰਡ ਹੁਣ ਅਸੀਂ ਪਹਿਲਾਂ ਹੀ ਵੇਚ ਦਿੰਨੇ ਆ ਜੀ ਉੱਥੇ ਅਸੀਂ ਕੰਗਰਾਲੀ ਰਾਜਪੂਤਾਂ ਗਏ ਆ ਉਹ ਲੋਕ ਦੁਖੀ ਨੇ ਉਹ ਕਹਿੰਦੇ ਸੀ ਅਸੀਂ ਰੋਟੀ ਖਾਣ ਕਰਨੀ ਉਹ ਵੀ ਸਾਨੂੰ ਇੰਨੀ ਸਮੈਲ ਮੋਸਕ ਵੀ ਅਸੀਂ ਤਾਂ ਵੀ ਬਹੁਤ ਔਖਿਆ ਅਸੀਂ ਕਹਿੰਨੇ ਵੀ ਅਸੀਂ ਪਹਿਲਾਂ ਹੀ ਵੇਚ ਕੇ ਆਉਣਾ ਕਿਸੇ ਹੋਰ ਪਾਸੇ ਇਨਵੈਸਟਮੈਂਟ ਕਰ ਲੈਨੇ ਆਪਣੀ ਵੀ ਇਹ ਫਿਰ ਆਪਣਾ ਭਾਈ ਖੁਸ਼ ਹੋ ਜਵੇ ਤਾਂ ਪੋਸਟਲ ਲੋਨ ਤੋਂ ਬਾਅਦ ਤੁਸੀਂ ਅਧਿਕਾਰੀ ਕੋਲ ਗਿਆ ਜੀ ਸਾਡੇ ਕੋਲ ਕੋਈ ਨਹੀਂ ਜੀ ਆਇਆ ਤੇ ਹੁਣ ਅਗਲਾ ਸਟੈਪ ਕੀ ਹੈ ਤੁਹਾਡਾ ਅਗਲਾ ਸਟੈਪ ਹੈ ਹੁਣ 28 ਤਰੀਕ ਦਾ ਜੀ ਹੁਣ ਸਾਡੇ ਆਪਣਾ ਘਰਨਾ ਲਾਉਣਾ ਜੀ ਆਪਣੇ ਰੋਡ ਦੇ ਉੱਤੇ ਉਹ ਚੰਡੀਗੜ੍ਹ ਦੇ ਘਰਨਾ ਉਹ ਤਾਂ ਪਹਿਲਾਂ ਵੀ ਲੱਗਿਆ ਸੀ ਰੋਡ ਦਾ ਸਾਡਾ ਘਰਨਾ ਸਾਡਾ ਲੱਗਿਆ ਜੀ ਸਾਨੂੰ ਇਹਨੇ ਏਡੀਸੀ ਸਾਹਿਬ ਨੇ ਤੇ ਬਾਕੀ ਡੀਐਸਪੀ ਸਾਹਿਬ ਐਸਐਸਓ ਸਾਹਿਬ ਹੋਰ ਪ੍ਰਸ਼ਾਸਨ ਆਇਆ ਵੀ ਨਾਲ ਉਹ ਕਹਿੰਦੇ ਵੀ ਸਾਨੂੰ ਹੁਣ ਅਸੀਂ ਇਹਦਾ ਕੋਈ ਮੰਨ ਲਾ ਵੀ ਅਸੀਂ ਲਾਗ ਨਹੀਂ ਦਿੰਦੇ ਵੀ 70% ਲੋਕਾਂ ਦੀ ਸਹਿਮਤੀ ਆ ਜੀ ਅਸੀਂ ਉਹਦੇ ਨੇ ਵਿਸ਼ਵਾਸ ਚ ਅੱਗੇ ਜੀ ਆਪਣਾ ਘਰਨਾ ਹਟਾ ਲਿਆ ਵੀ ਇਹਨਾਂ ਨੇ 25 ਦਿਨ ਦਿੱਤੀ ਸੀ ਉਦੋਂ ਬਾਅਦ ਜੀ ਹੁਣ ਇਹਨਾਂ ਦਾ ਕੰਮ ਫੇਰ ਚੱਲਦਾ ਹੁਣ ਅਸੀਂ ਜੜ ਪੱਟ ਕੇ ਉੱਠਾਂਗੇ ਜਾਂ ਤਾਂ ਫੇਰ ਅਸੀਂ ਉੱਤੇ ਪੱਕਾ ਧਰਨਾ ਲਾਉਣਾ ਜੀ ਅਸੀਂ ਜੋ ਵੀ ਸਾਡਾ ਹੋਊਗਾ ਪੱਕਾ ਮੋਰਚਾ ਲਾਉ ਜਿੰਨੇ ਸਾਡਾ ਮੋਰਚਾ ਫੱਦੇ ਨਹੀਂ ਹੁੰਦਾ ਉਹਨਾਂ ਜਿਹੜਾ ਅਸੀਂ ਉੱਠਣਾ ਨਹੀਂ ਜੀਗਾ ਜੀ ਕਿਨਾਰੀ ਸਰਪੰਨ ਸਿੰਘ ਜੀ ਹਰ ਫੈਮਲੀ ਪਿੰਡਾਂ 'ਚ ਪੋਸਟਰ ਲੱਗ ਰਹੇ ਨੇ ਤੁਹਾਡਾ ਤਦੂਕਾ ਹੋ ਕੀ ਕਾਰਨ ਕੀ ਹੋਵੇ? ਕਿੰਨੇ ਬੱਚੀ ਗੈਸ ਦੀ ਫੈਕਟਰੀ ਲੱਗ ਰਹੀ ਹੈ ਜੋ ਬਹੁਤ ਹੀ ਜ਼ਹਿਰੀਲੀ ਗੈਸ ਮਤਲਬ ਪੈਦਾ ਹੋਊਗੀ ਦੇ ਵਿੱਚੋਂ ਤੇ ਉਹ ਪਿੰਡ ਦੇ ਲਈ ਬੱਚਿਆਂ ਲਈ ਸਭ ਲਈ ਆਲੇ-ਦਾਲੇ ਦੇ ਪਿੰਡਾਂ ਲਈ ਬਹੁਤ ਖਤਰਨਾਕ ਹੈ ਜੀ ਆਉਣ ਵਾਲਾ ਭਵਿੱਖਾ ਜਿਹੜਾ ਉਹ ਪੂਰਾ ਖਰਾਬ ਦਿਖਾਈ ਦੇ ਰਿਹਾ ਜੀ ਇਹਨੂੰ ਲੈ ਕੇ ਕਿਸੇ ਪ੍ਰਸ਼ਾਸਨ ਦੇ ਘਰ ਜਾਣ ਦਾ ਲੋਈ ਹੋਵੇ ਸਭ ਦੇ ਨਾਲ ਗੱਲ ਹੋ ਗਈ ਹੈ ਜੀ ਸਾਰੇ ਇਹੀ ਅਸ਼ਵਾਸਨ ਦਵਾਕੇ ਜੇਰਨਾ ਵੀ ਹਾਂ ਹਟਾ ਦਿੰਦੇ ਆ ਪਰ ਕੋਈ ਸਾਥ ਨਹੀਂ ਦੇ ਰਿਹਾ ਇਹਨੂੰ ਫੈਕਟਰੀ ਆ ਕੰਮ ਚੱਲ ਰਿਹਾ ਜਾਂ ਬੰਦ ਹੁਣ ਚੱਲ ਰਿਹਾ ਸੀ ਲਗਾਤਾਰ ਚੱਲ ਰਿਹਾ ਦਿਨ ਰਾਤ ਚੱਲ ਰਿਹਾ ਕੰਮ ਤੁਸੀਂ ਧਰਨਾ ਵੀ ਲਗਾਇਆ ਸੀ ਫਿਰ ਵੀ ਕੰਮ ਚੱਲਦਾ ਆਜੇ ਵੀ ਕੰਮ ਚੱਲਦਾ ਹਾਂਜੀ ਕੀ ਮੰਗਦੀ ਹੈ ਰਸੋਲ ਮੰਗ ਹੈ ਇਹ ਸਾਡੇ ਫੈਕਟਰੀ ਬੰਦ ਹੋਣੀ ਚਾਹੀਦੀ ਐ ਪਿੰਡ ਦੇ ਵਿੱਚੋਂ ਹਾਂਜੀ ਵੀ ਰਾਏਕ ਜੀ ਮੁਸ਼ਕਾਬਾਦ ਦੇ ਵਿੱਚ ਇੱਕ ਟੱਪੜੀਆਂ ਪਿੰਡ ਹੋ ਗਿਆ ਕੀਨੇ ਪਿੰਡ ਇਹਨਾਂ ਨੇ ਪੋਸਟਰ ਲਗਾਇਆ ਨੇ ਕਿ ਸਾਡੇ ਪਿੰਡ ਵਿਕਾਉ ਨੇ ਸਾਡੇ ਘਰ ਵਿਕਾਉ ਨੇ ਜੋ ਫੈਕਟਰੀ ਲੱਗ ਰਹੀ ਉਹਦੇ ਵਿਰੋਧ ਦੇ ਵਿੱਚ ਕੀ ਕਹਣਾ ਚਾਹੁੰਦੇ ਤੁਸੀਂ ਉਹਨਾਂ ਪਿੰਡ ਵਿੱਚ ਕੋਈ ਫੈਕਟਰੀ ਲ ਤੇ ਜਿਹਦੇ ਸਬੰਧ ਚ ਮੈਂ ਦੇਖਿਆ ਪਿਜਡੈਂਟਲ ਨਹੀਂ ਲਾਈ ਨੇ ਨਾ ਤੇ ਮੈਂ ਤਖੋ ਹਮੇਸ਼ਾ ਇਹ ਗੱਲ ਕਰਤਾ ਵੀ ਜੇ ਕੋਈ ਉਸ ਚੀਜ਼ ਦਾ ਨੁਕਸਾਨ ਹੈਗਾ ਜਾਂ ਉਹ ਚੀਜ਼ ਸਾਡੇ ਉਹਦੇ ਵਾਸਤੇ ਸਹੀ ਨਹੀਂ ਹੈਗੀ ਤਾਂ ਮੈਂ ਹਮੇਸ਼ਾ ਪਿੰਡ ਵਾਲਿਆਂ ਨਾਲ ਹੈਣਾ ਤੇ ਉਹਦੇ ਸਬੰਧ ਦੇ ਵਿੱਚ ਇੱਕ ਦਿਨ ਸੀ ਬੇਠ ਵੀ ਕਰਕੇ ਗੱਲਾਂ ਲੜੇ ਨਾ ਤੇ ਪਰ ਹਜੇ ਜਿੱਦਾਂ ਜ ਸਭ ਤੋਂ ਵੱਡੀ ਗੱਲ ਆ ਜਿੱਥੇ ਫੈਕਟਰੀ ਲੱਗ ਰਹੀ ਹੈ ਜਿਵੇਂ ਉਹ ਲੋਕ ਆਪਣੇ ਕਿੰਨਾ ਪਰਣਾ ਦੇ ਉਹਨਾਂ ਨੂੰ ਨਾਲ ਲੈ ਕੇ ਜੇ ਫੈਕਟਰੀ ਲਾਉਣੀ ਹੈ ਤਾਂ ਨਾਲ ਲੈ ਕੇ ਚੱਲਣਾ ਪਊ ਜੂਰੀ ਹੈ ਪਰ ਜਦ ਲਈ ਅਭੀ ਜੀ ਕੋਈ ਨੁਕਸਾਨ ਆ ਹਨਾ ਇਹ ਵੀ ਸਮਝਣਾ ਪੈਂਦਾ ਕਿ ਨੁਕਸਾਨ ਤਾਂ ਕਿਸੇ ਤਰ੍ਹਾਂ ਦੇ ਕੋਈ ਕਲਬਤ ਨਹੀਂ ਇਹ ਜ਼ਰੂਰੀ ਹੈ ਜੇ ਉਹਨਾਂ ਦਾ ਡਰ ਸਾਨੂੰ ਡਰੋਂ ਤੋਂ ਦੂਰ ਕਰਨਾ ਪੈਣਾ ਹੈ ਹਨਾ ਸਭ ਤੋਂ ਵੱਡੀ ਗੱਲ ਆ ਸਾਨੂੰ ਸਾਡੇ ਲੋਕ ਬਹੁਤ ਜ਼ਰੂਰੀ ਨੇ ਸਾਡੇ ਪਿੰਡ ਵਾਲੇ ਇਹ ਲੋਕ ਜਿਹੜੇ ਤੁਹਾਨੂੰ ਪਤਾ ਹੀ ਹੈ ਵੀ ਸਾਡਾ ਪਰਿਵਾਰ ਆ ਜੀ ਮੈਂ ਬਦੱਸਦਾ ਹਾਂ ਤਾਂ ਸਮਝਣ ਦੀ ਗੱਲ ਕਰਾਂ ਤੇ ਖਾਸ ਕਰਕੇ ਮਸਤਬਾ ਦੇ ਜਿਹੜੇ ਖਾਸ ਸੰਗਤ ਨਾਲ ਤੇ ਮੈਂ ਹਮੇਸ਼ਾ ਉਹਨਾਂ ਲੋਕਾਂ ਦੇ ਨਾਲ ਖੜਾ ਤੇ ਜਿੱਥੇ ਵੀ ਜਿੰਮੇ ਦੀ ਕੋਈ ਗੱਲਬਾਤ ਹੋਵੇ ਮੈਂ ਸਿੱਧੀ ਉਹਨਾਂ ਦੀ ਮੀਟਿੰਗ ਪਹਿਲਾਂ ਇੱਕ ਦੰਬਲਾਸੀ ਦਾ ਪ੍ਰੋਗਰਾਮ ਰਤ ਹੋ ਗਿਆ ਸੀ ਐਮ ਸਭ ਨੂੰ ਵੀ ਕਰਾਉਂਗਾ ਜ਼ਿੰਮੇਦਾਰੀ ਪ੍ਰੋਗਰਾਮ ਮੈਂ ਲਾ ਰਹਾ ਹਾਂ